ਦੁੱਧ ਪਾੜਨ ਲਈ ਸਾਨੂੰ ਨਿੰਬੂ ਦਾ ਸੱਤ ਚਾਹੀਦਾ, ਜਾਗ ਲਾਉਣ ਲਈ ਸਾਨੂੰ ਦਹੀਂ ਚਾਹੀਦਾ, ਬੰਦੇ ਦੇ ਟੱਕ ਲਾਉਣ ਲਈ ਸਾਨੂੰ ਗੰਡਾਸਾ ਚਾਹੀਦਾ, ਪਰ ਬੰਦੇ ਦੇ ਦਿਲ ਔਰ ਦਿਮਾਗ 'ਤੇ ਪਾੜਨ ਲਈ ਸਾਨੂੰ ਜ਼ਬਾਨ ਚਾਹੀਦੀ ਹੈ। ਜ਼ਬਾਨ ਨਾਲ ਅਸੀਂ ਬੰਦੇ ਨੂੰ ਪਾੜ ਦਿੰਦੇ ਹਾਂ। ਹੱਸਦੇ ਵੱਸਦੇ ਰਸਦੇ ਘਰ ਅਸੀਂ ਜ਼ਬਾਨ ਨਾਲ ਉਜਾੜ ਦਿੰਦੇ ਹਾਂ। ਜੀਭ ਆ ਇਹ, ਨਾਲੇ ਇਹਨੂੰ ਨਾ ਕੋਈ ਦੰਦਾ, ਨਾ ਇਹ ਤਿੱਖੀ ਆ, ਮਾਸ ਦੀ ਬਣੀ ਹੈ, ਨਾ ਇਹਦੇ ਵਿੱਚ ਹੱਡੀ ਆ। ਪਾਣੀ ਦੇ ਵਿੱਚ ਰਹਿੰਦੀ ਹੈ, ਆਪਣੇ ਮੂੰਹ ਦੇ ਵਿੱਚ ਹਰ ਟਾਈਮ ਲਬ ਆ, ਲਬ ਦੇ ਵਿੱਚ ਰਹਿੰਦੀ ਹੈ ਪਾਣੀ ਦੇ ਵਿੱਚ, ਪਰ ਇਹ ਕਾਰੇ ਬਹੁਤ ਵੱਡੇ ਵੱਡੇ ਕਰਦੀ ਆ। ਗੰਡਾਸਾ ਵੱਜਿਆ ਹੈ, ਡਾਕਟਰ ਟਾਂਕੇ ਲਾ ਦਿੰਦਾ। ਦੁੱਧ ਪਾੜਿਆ, ਅਸੀਂ ਪਨੀਰ ਬਣਾ ਕੇ ਸਬਜ਼ੀ ਖਾ ਲਈ। ਦੁੱਧ ਨੂੰ ਅਸੀਂ ਜਾਗ ਲਾਇਆ, ਅਸੀਂ ਲੱਸੀ, ਦਹੀਂ, ਮੱਖਣ ਖਾਧਾ। ਪਰ ਜਦੋਂ ਅਸੀਂ ਦਿਲ ਔਰ ਦਿਮਾਗ ਤੇ ਜੀਭ ਦਾ ਵਾਰ ਕਰਦੇ ਹਾਂ ਨਾ, ਸਾਰੀ ਜ਼ਿੰਦਗੀ ਨਹੀਂ ਸਿਉਂਤਾ ਜਾਂਦਾ। ਸਾਰੀ ਚੀਜ਼ ਸਿਉਂਤੀ ਜਾਂਦੀ ਹੈ। ਕੱਪੜਾ ਪਾੜ ਦੋਗੇ, ਕੱਪੜਾ ਸਿਉਂਤਾ ਜਾਊ, ਪਰ ਜੀਭ ਦਾ ਪਾੜਿਆ ਹੋਇਆ, ਮੈਂ ਕਹਿੰਦੀ ਹਾਂ, ਸਾਰੀ ਜ਼ਿੰਦਗੀ ਕੋਸ਼ਿਸ਼ ਕਰ ਲਿਓ, ਕਦੇ ਸਿਉਂਤਾ ਨਹੀਂ ਜਾਊਗਾ। ਗੱਲ ਚੰਗੀ ਲੱਗੀ ਕਿ ਸ਼ੇਅਰ ਕਰ ਦਿਓ। ਜਿਹੜੀ ਵੀ ਤੁਹਾਡੀ ਰਾਏ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ, ਲਾਇਕ ਕਰ ਦਿਆ ਕਰੋ। ਵੀਡੀਓ ਦੇਖ ਕੇ ਲਾਇਕ ਕਰਨਾ ਨਾ ਭੁੱਲਿਆ ਕਰੋ।